ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਹੂੰ
ਹਾਂ, ਪਰ ਨਾ ਅੱਜ ਮੱਥਾ ਟੇਕਦੇ ਟੇਕਦੇ ਨਾ ਪਤਾ ਕੀ ਹੋਇਆ, ਮੇਰੇ ਨਾ ਸਿਲਤ ਵੜ ਗਈ ਪੈਰ 'ਚ। ਹੂੰ ਉਸ ਤੋਂ ਬਾਅਦ ਨਾ ਮਤਲਬ ਸਿਲ ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਉਦੋਂ ਕੁ ਚੁਭੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਸਿਲਤ ਅੰਦਰ ਚਲੇ ਗਈ ਆ।
ਅੱਛਾ।
ਜਿਵੇਂ ਮੈਂ ਅਚਾਨਕ ਐਂ ਪੈਰ ਰੱਖਿਆ, ਨਾਲ ਹੀ ਹੋਰ ਅੰਦਰ ਚਲੇ ਗਈ।
ਹੂੰ
ਮੇਰੇ ਇੰਨੀ ਤੇਜ਼ ਦਰਦ ਹੋਇਆ ਨਾ, ਫਿਰ ਜਦ ਮੈਂ ਤੁਹਾਨੂੰ ਫਿਰ ਮੈਂ ਜੋਤ ਜੀ ਨੂੰ ਮੱਥਾ ਟੇਕਦੇ ਹੋਏ ਕਿਹਾ ਕਿ ਮੇਰੇ ਦਰਦ ਹੋ ਰਿਹਾ ਤੇਜ਼ ਵਾਲਾ।
ਹੂੰ
ਫਿਰ ਉਸ ਤੋਂ ਬਾਅਦ ਨਾ ਅਸੀਂ ਕੀ ਕਹਿੰਦੇ ਆ ਇਹਨੂੰ, ਅਸੀਂ ਥੋੜਾ ਜਿਹਾ ਨਾ ਅੱਗੇ ਰੁਕ ਗਏ, ਮੱਥਾ ਟੇਕਣ ਲੱਗੇ, ਸਾਈਡ ਤੇ ਬੈਠ ਗਏ।
ਹੋ ਗਈ ਹੋ ਗਈ ਸ਼ਾਈ, ਹੋ ਗਈ ਸ਼ਾਈ।
ਜਦੋਂ ਸਾਈਡ ਤੇ ਬੈਠ ਗਏ, ਇਹਨਾਂ ਨੂੰ ਡੈਡੀ ਮਿਲ ਗਏ, ਮੈਨੂੰ ਉੱਧਰਲੇ ਮੇਰੇ ਪੇਕੇ ਘਰ ਵਾਲੇ।
ਇਹ ਗੱਲ ਪੂਰੀ ਗੱਲ ਘਰੇ ਜਾ ਕੇ ਦੱਸਾਂਗੇ ਡਿਟੇਲ 'ਚ। ਗੁਰਦੁਆਰਾ ਸਾਹਿਬ ਫੜਨੇ ਦੁਖਨਿਵਾਰਨ ਸਾਹਿਬ, ਘਰੇ ਚੱਲਦੇ ਹਾਂ, ਫਿਰ ਮਿਲਦੇ ਹਾਂ। ਓਕੇ ਓਕੇ, ਅਸੀਂ ਘਰ ਆ ਗਏ ਹਾਂ ਤੇ ਵਲੌਗ ਗੁਰਦੁਆਰਾ ਸਾਹਿਬ ਤਾਂ ਸਟਾਰਟ ਕਰਿਆ ਸੀ।
ਓਕੇ।
ਵੈਸੇ ਕੋਈ ਰੀਜ਼ਨ ਨਹੀਂ ਸੀ, ਮਤਲਬ ਰੀਜ਼ਨ ਨਹੀਂ ਹੈਗਾ ਜੋ ਮੈਂ ਰੀਜ਼ਨ ਦੱਸ ਸਕਾਂ ਵੀ ਵਲੌਗ ਗੁਰਦੁਆਰਾ ਸਾਹਿਬ ਕਿਉਂ ਸਟਾਰਟ ਕਰਿਆ ਸੀਗਾ। ਮੇਰਾ ਜੀ ਕਰਿਆ ਕਿ ਅੱਜ ਗੁਰਦੁਆਰਾ ਸਾਹਿਬ,
ਇਹ ਚੀਜ਼ ਦਾ ਕੋਈ ਰੀਜ਼ਨ ਵੀ ਨਹੀਂ ਹੋ ਸਕਦਾ।
ਮਤਲਬ ਮੇਰਾ ਜੀ ਕਰਿਆ ਅੰਦਰੋਂ ਵੀ ਅੱਜ ਗੁਰਦੁਆਰਾ ਸਾਹਿਬ ਸਟਾਰਟ ਕਰਦੇ ਹਾਂ ਵਲੌਗ। ਘਰੇ ਤਾਂ ਆਪਾਂ ਰੋਜ਼ ਹੀ ਕਰਦੇ ਹਾਂ, ਠੀਕ ਆ। ਕੀ ਕਰ ਰਿਹਾ ਕੱਟ ਤੂੰ? ਇੰਨਾ ਜਾਨਦਾਰ ਹੈਗਾ ਤੂੰ, ਭਾਰੀ ਰਹਿਣ ਦੇ ਆ, ਦੁੱਖ ਲੱਗ ਜਾਂਦਾ ਤੇਰੇ।
ਕਾਫੀ ਭਾਰੀ ਹੈ।
ਤੇ ਇਹ ਵਲੌਗ ਤਾਂ ਬਣਾ ਰਿਹਾ ਮੈਂ ਤੁਹਾਨੂੰ ਤੇ ਮੰਮੀ ਨੂੰ ਮੈਂ ਗੱਲ ਸੇਮ ਦੱਸ ਦਿੰਦਾ। ਪ੍ਰੀਤ ਨੇ ਹਲਕੀ ਦੱਸਤੀ ਸੀ ਜਿਹੜੀ ਵੀ ਸਿਲਤ ਲੱਗੀ ਸੀ ਪ੍ਰੀਤ ਦੇ ਪੈਰ 'ਚ ਤੇ ਉਹਦੇ ਕਰਕੇ ਅੱਗੇ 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 ਉਹ ਮੈਂ ਦੱਸੂਗਾ, ਪਰ ਤੁਹਾਨੂੰ ਤੇ ਮੰਮੀ ਨੂੰ ਇਕੱਠੇ ਦੱਸੂਗਾ, ਫਿਰ ਬਾਰ-ਬਾਰ ਦੱਸਣਾ ਥੋੜਾ ਆਕਵਰਡ ਲੱਗਦਾ। ਮੰਮੀ ਯਹਾਂ ਆਓ, ਕਮੈਂਟ ਕਰਕੇ ਦੁਬਾਰਾ ਦੱਸ ਦਿਓ ਇੱਕ ਵਾਰੀ ਵੀ ਕਿਵੇਂ ਆ, ਠੀਕ ਆ,
ਹਾਂਜੀ ਬੇਟਾ,
ਟਿਕ ਜਾਂ ਕ੍ਰਾਸ। ਹਾਂਜੀ, ਤੁਸੀਂ ਭਾਂਡੇ ਤੇ ਰੱਖਿਆ ਹੋਇਆ ਰੂਮੀ,
ਤੂੰ ਮੈਨੂੰ ਦੱਸ, ਤੂੰ ਆਵਾਜ਼ ਨਾ ਮਾਰ ਦੀ ਮੰਮੀ, ਮੈਂ ਫਿਰ ਨਾਲ ਆ ਗਈ।
ਭਾਂਡੇ ਰੱਖਿਆ ਹੋਇਆ ਪਹਿਲਾਂ,
ਤੈਨੂੰ ਕੀ ਕਹਿਣਾ ਹੈ? ਤੂੰ ਦੱਸ ਮੈਨੂੰ ਕੀ ਕਹਿਣਾ। ਹਾਂ ਦੱਸ, ਹਾਂ ਦੱਸ।
ਉੱਥੇ ਬੈਠੋ ਇੱਕ ਮਿੰਟ, ਮੈਂ ਪਹਿਲਾਂ ਭਾਂਡੇ ਰੱਖ ਕੇ ਆਵਾਂ, ਗੱਲ ਆਓ,
ਨਹੀਂ, ਤੂੰ ਮੈਨੂੰ ਦੱਸ ਚੱਲ, ਮੈਂ ਮੈਂ ਭਾਂਡਾ ਤਾਂ ਮੈਨੂੰ ਅੱਛੀ ਵੀ ਲੱਗਦੀ, ਕੀ ਗੱਲ ਹੈ ਦੱਸ।
ਕੋਈ ਜ਼ਰੂਰੀ ਗੱਲ ਹੈ। ਫਿਰ ਤੁਸੀਂ ਕਹੋਗੇ ਮੈਂ ਫਿਰ ਤੁਸੀਂ ਕਹੋਗੇ ਮੈਨੂੰ ਦੱਸਿਆ ਨਹੀਂ, ਮੈਂ ਜੇ ਮੈਂ ਭੁੱਲ ਗਿਆ ਫਿਰ ਤੁਸੀਂ ਕਹੋਗੇ ਮੈਨੂੰ ਦੱਸਿਆ ਨਹੀਂ, ਫਿਰ ਮੈਨੂੰ ਯਾਦ ਵੀ ਨਹੀਂ ਆਉਣੀ।
ਦੱਸ ਦੇ ਤੂੰ ਮੈਨੂੰ, ਇਹ ਤੈਨੂੰ ਕੀ ਕਹਿਣਾ
ਭਾਂਡਾ ਰੱਖ ਕੇ ਆਓ ਪਹਿਲਾਂ, ਮੈਨੂੰ ਫੜਾ ਦਿਓ, ਫੜਾਓ,
ਤੈਂ ਭਾਂਡੇ ਤੋਂ ਕੀ ਕਰਾਉਣਾ, ਤੂੰ ਮੈਨੂੰ ਗੱਲ ਦੱਸ।
ਫੜ ਪੀਤੇ। ਮੰਮੀ ਤਾਂ ਮੰਮੀ ਤਾਂ ਬਹਿਸ ਵਾਲੀ ਕਰਦੀ ਇੱਕ ਤਾਂ ਅੱਜ ਕੱਲ੍ਹ।
ਲੈ ਫੜ ਲੈ ਫਿਰ, ਲੈ
ਤੁਸੀਂ ਬਹਿਸ ਕਿਉਂ ਕਰਨ ਲੱਗ ਗਏ ਹੋ?
ਲੈ ਫੜ ਲੈ, ਲੈ ਦੇਖ ਲੈ, ਕੁਛ ਨਹੀਂ ਹੈ ਇਹਦੇ ਚ।
ਐਂ ਖਾਲੀ ਨੂੰ ਚੱਕੀ ਫਿਰਦੇ ਹੋ,
ਮੈਂ ਤਾਂ ਧਰਨ ਚੱਲੀ ਦੀ ਇਹਨੂੰ ਅੰਦਰੇ, ਆਵਾਜ਼ਾਂ ਮਾਰਨ ਲੱਗੀ, ਮੈਂ ਨਾਲ ਹੀ ਲੈ ਕੇ ਆ ਗਈ
ਇਹਨੂੰ ਲਈ ਫਿਰਦੇ ਰੱਖਦੇ ਰਹਿੰਦੇ ਹੋ।
ਇਹਨੂੰ। ਮੈਂ ਤਾਂ ਨਹੀਂ ਮੈਂ ਰੱਖਣ ਚੱਲੀ ਸੀ,
ਜਦ ਦੇਖੋ ਇਹਨੂੰ ਹੀ ਲਈ ਫਿਰਦੇ ਰਹਿੰਦੇ ਹੋ, ਹਰ ਟਾਈਮ ਇਹੀ ਤੁਹਾਡੇ ਹੱਥ 'ਚ ਰਹਿੰਦਾ।
ਮੈਂ ਤਾਂ
ਹਾਂ ਗਾਰੋ ਦਾ
ਜਦ ਦੇਖ ਲਓ ਤੁਹਾਨੂੰ ਐਡੇ ਹੀ ਤੁਹਾਨੂੰ ਪਸੰਦ ਆ ਗਿਆ ਇਹ, ਮਤਲਬ ਲੋਕੀ ਕਮੈਂਟ ਕਰਨ ਲੱਗ ਗਏ।
ਰੱਖਣ ਚੱਲੀ ਸੀ। ਮੈਂ ਤਾਂ ਮੇਰੇ ਤਾਂ ਫੇਵਰੇਟ ਹੈ ਇਹ, ਮੇਰਾ ਤਾਂ ਇਹ ਬਹੁਤ ਫੇਵਰੇਟ ਹੈ ਇਹ।
ਜਦ ਦੇਖੋ ਗਾਰੋ ਗਾਰੋ।
ਮੈਂ ਤਾਂ ਸੁਪਨੇ 'ਚ ਵੀ ਅਗਾਰੂ ਦੇਖਦੀ ਹਾਂ ਰਾਤ ਨੂੰ।
ਫੜੋ ਯਾਰ, ਇਹ ਤਾਂ ਬਹੁਤ ਗਿੱਲਾ ਕਰਿਆ ਹੋਇਆ ਤੁਸੀਂ, ਮੇਰੇ ਤੋਂ ਨਹੀਂ ਫੜ ਹੋ ਰਿਹਾ, ਨਾਲ ਇੰਨਾ ਭਾਰੀ।
ਮੈਂ ਦੱਸ ਦਿੰਦਾ।
ਇਹ ਥੋ ਮੇਰੇ ਵੱਸ ਦਾ ਕੰਮ ਨਹੀਂ ਹੈਗਾ, ਤੁਹਾਡੇ ਵੱਸ ਦੀ।
ਇਹ 'ਚ ਬਣਾਉਣ ਕੀ ਲੱਗੇ ਤੁਸੀਂ?
ਲੈ ਇਹਦੇ ਇੱਕ ਹੱਥ 'ਚ ਇਹ ਬਣਾਉਣ ਨੀ ਲੱਗੀ ਦੀ ਬੇਟੇ, ਮੈਂ ਨਾ ਇਹਦੇ 'ਚ ਤੈਨੂੰ ਉਹ ਬਣਾਈ ਸੀ, ਆਪਣਾ ਦੁੱਧ ਪੱਤੀ ਬਣਾਈ ਸੀ, ਤੇ ਹੁਣ ਇਹ ਸੁਕਾ ਕੇ ਮੈਂ ਇਹਨੂੰ ਰੱਖਣ ਚੱਲੀ ਤੀ ਅੰਦਰ, ਮੈਂ ਕਿਹਾ ਵੀ ਤੋੜ ਪੜ ਨਾ ਦੇਵੇ ਕੋਈ ਇਹਨੂੰ।
ਇਹ 'ਚ ਕੀ ਬਣਾਉਣ ਲੱਗੀ ਸੀ ਇਹ ਜਿਹਾ? ਹੂੰ ਅੱਛਾ, ਜਦੋਂ ਮੈਂ ਵਲੌਗ ਸਟਾਰਟ ਕਰਦਾ ਉਦੋਂ ਹੀ ਮੇਰਾ ਪਾਲਾ ਪੈਂਦਾ ਇਹਦੇ ਨਾਲ।
ਹਾਂ
ਚਲੋ ਹੁਣ ਗੱਲ ਦੱਸਦਾ ਮੈਂ, ਜ਼ਿਆਦਾ ਟਾਈਮ ਹੋ ਗਿਆ ਹਨਾ, ਤੁਸੀਂ ਵੇਟ ਕਰ ਰਹੇ ਹੋ, ਗੱਲ ਦੱਸ ਦਿਓ।
ਮੈਂ ਫਿਰ
ਮੰਮੀ ਸੁਣ ਲਓ, ਲੈ
ਹਾਂ,
ਯਾਰ ਗੱਲ ਇਹ ਹੋ ਗਈ ਸੀ, ਮੈਂ ਦੱਸ ਦਿੰਦੀ ਹਾਂ, ਛੇਤੀ ਆ ਜਾਓ।
ਮੰਮੀ ਕੋਈ ਜ਼ਰੂਰੀ ਨਹੀਂ ਗੱਲ ਯਾਰ, ਛੇਤੀ ਨਹੀਂ ਦੱਸਣੀ, ਆਪਾਂ ਹੌਲੀ ਹੌਲੀ ਦੱਸਾਂਗੇ ਆਪਾਂ।
ਨਾਲੇ ਕਹਿੰਦੇ ਰੱਖ ਕੇ ਆਓ। ਮੈਂ ਮੈਂ ਰੱਖਣ ਲੱਗੀ, ਫਿਰ ਤੁਸੀਂ ਕਹਿੰਦੇ ਰੱਖ ਕੇ ਆ ਮੰਮੀ।
ਹਾਂ ਦੱਸ ਦੱਸ ਦੱਸ।
ਗੱਲ ਇਹ ਹੋ ਗਈ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਰਹੇ ਸੀ, ਪਰ
ਹਾਂ।
ਮੈਂ ਇੱਕ ਪਹਿਲਾਂ ਫਿਲਮੀ ਸਟਾਈਲ ਨਾਲ ਬਣਾਦਾ ਗੱਲ ਨੂੰ,
ਉਹ ਕਰਕੇ ਨਾ
ਹੂੰ।
ਬਣਾ ਸਕਦਾ ਬਣਾ ਸਕਦਾ ਮਤਲਬ ਦੇਖੋ, ਜੋ ਹੁੰਦਾ ਚੰਗੇ ਲਈ ਹੁੰਦਾ।
ਇੰਨੀ ਇੰਟਰਸਟਿੰਗ ਤਾਂ ਹੈ ਵੀ ਨਹੀਂ ਜਿੰਨੀ ਇਹਨਾਂ ਨੇ ਬਹੁਤ ਗੋਲਮੋਲ ਕਰਤੀ।
ਮੈਂ ਪ੍ਰੀਤ ਨੂੰ ਵੀ ਨਹੀਂ ਦੱਸਿਆ ਇਹ ਹਲੇ।
ਹਾਂ, ਇਹ ਗੱਲ ਹੈ, ਇਹ ਚੀਜ਼ ਤੇ ਰਿਅਲਾਈਜ਼ ਹੋਈ ਸਾਨੂੰ ਅੱਜ।
ਜੋ ਹੁੰਦਾ ਚੰਗੇ ਲਈ ਹੁੰਦਾ। ਆਪਾਂ ਸੋਚਦੇ ਹਾਂ ਆਪਾਂ ਸੋਚਦੇ ਹਾਂ ਵੀ ਯਾਰ ਆਹ ਚੀਜ਼ ਹੋ ਗਈ ਯਾਰ, ਵੀ ਹੁਣ ਪ੍ਰੀਤ ਦੇ ਸਿਲਤ ਲੱਗੀ, ਮਤਲਬ ਕੰਡਾ ਟਾਈਪ ਲੱਗ ਗਿਆ ਪ੍ਰੀਤ ਦੇ ਪੈਰ 'ਚ, ਠੀਕ ਆ।
ਫਿਰ ਦੱਸਾਂਗੇ ਨਾ ਪੂਰੀ ਕਹਾਣੀ, ਹੁਣ ਤੁਸੀਂ ਵਿੱਚ ਹੀ ਦੱਸੋਗੇ ਸ਼ਾਰਟਕਟ।
ਕਿੱਥੋਂ ਲੱਗਿਆ?
ਸ਼ਾਰਟਕਟ ਨਹੀਂ, ਚਲੋ ਪੂਰਾ ਦੱਸ ਫਿਰ। ਉਹ ਦੱਸਿਆ ਜੋ ਹੁਣ ਚੰਗੇ ਲਈ ਹੁੰਦਾ, ਕਿਉਂ ਹੁੰਦਾ ਸੁਣੋ।
ਉਹ ਮੈਂ ਦੱਸਦੀ ਹਾਂ, ਚੰਗੇ ਲਈ ਤਾਂ ਹੁੰਦਾ ਹੈ। ਮ- ਅਸੀਂ ਨਾ ਪਰਕਰਮਾ ਕਰਕੇ ਉੱਥੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਇੱਧਰ ਨੂੰ ਆ ਰਹੇ ਸੀ, ਉਹ ਜੋਤ ਤੇ ਮੱਥਾ ਟੇਕਣ ਲਈ, ਤੇ ਉੱਥੇ ਨਾ ਮੇਰੇ ਨਾ ਸਿਲਤ ਵੜ ਗਈ ਪੈਰ 'ਚ, ਲੱਗ ਗਈ। ਸਿਲਤ ਵੀ ਨਹੀਂ ਵੜੀ, ਮੈਨੂੰ ਐਂ ਲੱਗਿਆ ਵੀ ਮੇਰੇ ਚੁਭਿਆ ਕੁਛ ਮੈਟ 'ਚੋਂ।
ਹੂੰ ਹੂੰ।
ਤੇ ਭਾਈ ਉਹ ਜਦੋਂ ਨਾ ਫਿਰ ਉਹ ਥੋੜੀ ਅੱਗੇ ਤੱਕ ਤੁਰੀ, ਉਹ ਸਿਲਤ ਉਹ ਸਿਲਤ ਵੜ ਗਈ ਸੀ ਮੇਰੇ।
ਇਹਨੇ ਮੱਥਾ ਟੇਕ ਲਿਆ ਐਵੇਂ ਹੀ ਸਾਰੇ ਕਿਤੇ
ਜਦੋਂ ਮੈਂ ਇੱਕਦਮ ਪੈਰ ਐਂ ਰੱਖਿਆ ਨਾ, ਹੋਰ ਅੰਦਰ ਚਲੇ ਗਈ। ਮੇਰੇ ਇੰਨਾ ਤਿੱਖਾ ਦਰਦ ਹੋਇਆ, ਮੈਂ ਕਿਹਾ ਆਹ ਕੀ ਹੋ ਗਿਆ। ਫਿਰ ਉਸ ਤੋਂ ਬਾਅਦ ਨਾ ਅਸੀਂ ਉੱਧਰ ਦੂਸਰੀ ਵਾਲੀ ਸਾਈਡ ਨਾ ਮੱਥਾ ਟੇਕ ਕੇ, ਜਿਹੜਾ ਉੱਧਰ ਤੋਂ ਮੱਥਾ ਆਪਾਂ ਟੇਕਦੇ ਨਹੀਂ ਦੂਸਰੀ ਵਾਲੇ ਦਰਵਾਜ਼ੇ ਤੇ, ਹਾਂ, ਉੱਧਰ
ਸੱਚਖੰਡ ਸਾਹਿਬ। ਹੂੰ ਹੂੰ।
ਜੋਤ ਤੋਂ ਬਾਅਦ ਸੱਚਖੰਡ 'ਚ।
ਮੱਥਾ ਟੇਕ ਕੇ, ਹਾਂ
ਸੱਚਖੰਡ ਸਾਹਿਬ ਆ ਉੱਥੇ ਮੇਰਾ।
ਹਾਂ,
ਹਾਂ, ਉੱਥੇ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਨਾ ਕੀ ਕਹਿੰਦਾ ਉਹਨੂੰ, ਉੱਥੇ ਬੈਠੀ, ਫਿਰ ਮੇਰੇ ਇੰਨਾ ਮੇਰੇ ਤੋਂ ਖੜਿਆ, ਮੈਂ ਕਿਹਾ ਮੇਰੇ ਤੋਂ ਖੜਿਆ ਵੀ ਨਹੀਂ ਜਾ ਰਿਹਾ, ਮੇਰੇ ਸਿਲਤ ਲੱਗ ਗਈ।
ਇਹ ਮੈਨੂੰ ਕਹਿਣ ਲੱਗੀ ਮੇਰੇ ਸਿਲਤ ਲੱਗੀ, ਮੇਰੇ ਸਿਲਤ ਲੱਗੀ, ਸਿਲਤ ਲੱਗੀ। ਮੈਂ ਕਿਹਾ ਮੈਂ ਕਿਹਾ ਹੁਣ ਤੂੰ ਐਂ ਜਾਏਂਗੀ ਫਿਰ ਕਰਿਆ ਕਿੱਡੇਂਗੀ ਨੂੰ? ਕਹੀ ਨਾ, ਕਹਿੰਦੀ ਉਰੀ ਕੱਢ ਲੂੰਗੀ ਮੈਂ।
ਇਹ ਕਹਿੰਦੇ, ਮੈਂ ਕਿਹਾ ਨਹੀਂ। ਫਿਰ ਮੈਂ ਨਾ ਉੱਥੇ ਸਾਈਡ ਜੇ ਤੇ ਬੈਠ ਗਈ, ਫਰਸ਼ ਤੇ ਬੈਠ ਗਈ, ਤੇ ਮੈਂ ਸਿਲਤ ਲੱਗ ਗਈ ਕੱਢਣ, ਸਿਲਤ ਕੱਢਣ ਲੱਗ ਗਈ, ਤੇ ਉਧਰੋਂ ਆ ਗਏ ਡੈਡੀ।
ਹੂੰ
ਅੱਛਾ।
ਡੈਡੀ ਨੇ ਆ ਕੇ ਸਾਨੂੰ ਦੋਨਾਂ ਨੂੰ ਐ ਫੜ ਲਿਆ ਪਿੱਛੋਂ, ਤੇ ਮੈਂ ਦੇਖਾਂ, ਮੈਂ ਕਿਹਾ ਵੀ ਡੈਡੀ ਤੁਸੀਂ, ਮੈਂ ਤੁਸੀਂ ਇੱਧਰਲੀ ਸਾਈਡ ਤੋਂ ਆਏ ਹੋ? ਡੈਡੀ ਕਹਿੰਦੇ ਹਾਂ। ਡੈਡੀ ਕਹਿੰਦੇ ਮੈਂ ਸੋਚ ਰਿਹਾ ਸੀ ਵੀ ਇਸ ਟਾਈਮ ਹੀ ਆਉਂਦੇ ਹੁੰਦੇ ਨੇ, ਵੀ ਪਤਾ ਨਹੀਂ ਅੱਜ ਮਿਲਣਗੇ ਕਿ ਨਹੀਂ। ਮੈਂ ਕਿਹਾ ਡੈਡੀ ਅਸੀਂ ਤਾਂ ਲੰਘ ਚੱਲੇ ਸੀ ਮੱਥਾ ਟੇਕ ਕੇ, ਇਹ ਤਾਂ ਮੇਰੇ ਸਿਲਤ ਵੜ ਗਈ ਤਾਂ ਅਸੀਂ ਉਰੇ ਬੈਠ ਗਏ।
ਇਹ ਤਾਂ ਦੇਖਿਆ, ਚੰਗਾ ਹੁੰਦਾ ਕਹਿੰਦਾ ਜੋ ਹੁੰਦਾ ਹੈ।
ਦੇਖ ਲਓ ਵੀ ਮੇਰੇ ਸਿਲਤ ਵੜੀ, ਫਿਰ ਅਸੀਂ ਉੱਥੇ ਬੈਠੇ। ਜੇ ਮੇਰੇ ਸਿਲਤ ਨਾ ਵੜਦੀ, ਮੈਂ ਉੱਥੇ ਥੋੜੀ ਬੈਠਣਾ ਸੀ। ਫਿਰ ਡੈਡੀ ਨੇ ਉੱਧਰ ਦੀ ਉੱਧਰ ਮੱਥਾ ਟੇਕ ਕੇ ਲੰਘ ਜਾਣਾ ਸੀ, ਅਸੀਂ ਆਪਣਾ ਲੰਘ ਜਾਣਾ ਸੀਗਾ, ਕਿਉਂਕਿ ਅਸੀਂ ਉੱਥੇ ਮੱਥਾ ਟੇਕ ਕੇ, ਉੱਥੇ ਸੱਚਖੰਡ ਤੇ ਮੱਥਾ ਟੇਕ ਕੇ ਅਸੀਂ ਨਾਲ ਹੀ ਨਿਕਲ ਜਾਂਦੇ ਹੁੰਦੇ ਹਾਂ ਉੱਧਰ ਨੂੰ।
ਤੁਸੀਂ ਤੁਰ ਆਉਂਦੇ।
ਤੇ ਉੱਧਰ ਦੀ ਬਜਾਏ ਅਸੀਂ ਇੱਧਰ ਨੂੰ ਆ ਗਏ, ਤੇ ਡੈਡੀ ਦੂਸਰੇ ਗੇਟ ਵਾਲੀ ਸਾਈਡ ਤੋਂ ਆਏ ਸੀ, ਜਿਹੜਾ ਇੱਧਰ ਜਿੱਧਰ ਲੰਗਰ ਨਹੀਂ ਲੱਗ ਖਾਂਦੇ ਹੁੰਦੇ ਕਈ ਵਾਰ ਆਪਾਂ ਜਦੋਂ ਉਹ ਉੱਧਰ ਦੂਸਰੀ ਵਾਲੀ ਸਾਈਡ ਬਸੰਤ ਪੰਚਮੀ ਦਾ ਲੰਗਰ ਲੱਗਦਾ ਹੁੰਦਾ ਜਿੱਧਰਲੀ ਸਾਈਡ, ਡੈਡੀ ਉੱਧਰ ਵਾਲੀ ਸਾਈਡ ਤੋਂ ਆਏ ਸੀਗੇ।
ਪਿੱਛੇ ਇੱਧਰ ਲੱਗਦਾ ਹੈ, ਬਸੰਤ ਪੰਚਮੀ ਨੂੰ ਲੱਗਦਾ ਜਿੱਥੇ।
ਫਿਰ ਡੈਡੀ ਸਾਨੂੰ ਮਿਲੇ, ਡੈਡੀ ਕਹਿੰਦੇ ਦੇਖ ਲੈ, ਕਹਿੰਦੇ ਸਿਲਤ ਵੜੀ ਤਾਂ ਮਿਲ ਸਕੇ, ਨਹੀਂ ਤੁਸੀਂ ਤਾਂ ਲੰਘ ਗਏ ਸੀ।
ਅੱਛਾ, ਠੀਕ ਹੈ। ਫਿਰ ਨਿਕਲ ਗਈ ਸਿਲਤ ਕਿ ਨਹੀਂ?
ਸਿਲਤ ਤਾਂ ਕੱਢ ਲਈ ਸੀ ਮੈਂ ਉੱਥੇ ਹੀ।
ਬਾਹਰ ਹੀ ਖੜੀ ਤੇ ਹਲੇ ਸਿਲਤ।
ਹੋਰ ਅੰਦਰ ਹਲਕੀ ਅੰਦਰ ਚਲੇ ਗਈ ਸੀ,
ਮੈਂ ਦੱਸਦੀ ਆ ਮੇਰੇ ਕੀ ਹੋਇਆ ਤੇਰੇ ਸਿਲਤ, ਪਤਾ ਕਿ ਹੁਣ ਮੈਟ ਨਹੀਂ ਹੁੰਦਾ ਇਹ ਹੁੰਦਾ ਹੈ ਨਾਰੀਅਲ, ਨਾਰੀਅਲ ਦਾ ਹੁੰਦਾ ਨਾ ਇਹ ਜਿਹੜਾ ਮੈਟ ਹੁੰਦਾ ਨਾ, ਨਾਰੀਅਲ ਦੇ ਹੁੰਦੇ ਨੇ, ਉਹਦੇ ਕੰਡੇ ਤਿੱਖੇ ਹੁੰਦੇ ਨੇ, ਉਹ ਨਵਾਂ ਹੋਣਾ ਮੈਟ ਤਾਂ ਖੁੱਬ ਗਿਆ ਤੇਰੇ।
ਉਹਦੇ ਵਿੱਚੋਂ ਵੜ ਗਈ। ਪਤਾ ਨਹੀਂ ਉਸ ਮੇਰੇ ਵੜ ਗਈ, ਉਹਨੇ ਇੰਨਾ ਬੁਰੀ ਤਰ੍ਹਾਂ ਵੱਜ- ਵੜਿਆ।
ਤੁਸੀਂ ਇਹ ਦੇਖੋ, ਅਗਰ ਸਿਲਤ ਨਾ ਵੜਦੀ ਤਾਂ ਅਸੀਂ ਮੱਥਾ ਟੇਕ ਕੇ ਵਾਪਸ ਆ ਜਾਣਾ ਸੀ, ਫਿਰ ਇਹਨੇ ਮਿਲ ਨਹੀਂ ਸਕਣਾ ਡੈਡੀ ਨੂੰ, ਠੀਕ ਆ। ਫਿਰ ਡੈਡੀ ਲੇਟ ਆਉਂਦੇ, ਅਸੀਂ ਛੇਤੀ ਘਰੇ ਆ ਜਾਂਦੇ। ਸਿਲਤ ਬੜੀ, ਅਸੀਂ ਬੈਠੇ, ਕੁਦਰਤੀ ਬੈਠ ਵੀ ਉਧਰਲੀ ਸਾਈਡ ਗਏ, ਉਧਰ ਡੈਡੀ ਆ ਗਏ, ਡੈਡੀ ਨੇ ਪਛਾਣ ਲਿਆ।
ਤਕਰੀਬਨ ਡੈਡੀ ਨੂੰ ਤਾਂ ਵੈਸੇ ਅਸੀਂ ਮਿਲ ਹੀ ਲੈਂਦੇ ਹੁੰਦੇ ਆ, ਕਿਉਂਕਿ ਡੈਡੀ ਵੀ ਗੁਰਦੁਆਰੇ ਉਸੇ ਟਾਈਮ ਆਉਂਦੇ ਆ ਜਿਸ ਟਾਈਮ ਅਸੀਂ ਜਾਂਦੇ ਆ।
ਹਾਂ,
ਆ ਤੇ ਡੈਡੀ ਫਿਰ ਸੋਚ ਕੇ ਚੱਲੇ ਤੇ ਵੀ ਉਹ ਮਿਲਣਗੇ, ਪਤਾ ਨਹੀਂ,
ਕਈ ਵਾਰ ਅਸੀਂ
ਹਾਂ, ਡੈਡੀ ਕਹਿੰਦੇ ਮੈਂ ਸੋਚਦਾ
ਉਹੀ ਮਿਲ ਗਿਆ।
ਹਾਂ
ਸੀ ਵੀ ਜਵਾਕ ਇਸੇ ਟਾਈਮ ਆਉਂਦੇ ਹੁੰਦੇ ਨੇ, ਡੈਡੀ ਕਹਿੰਦੇ, ਮੈਂ ਕਿਹਾ ਜੋ ਕਿਸੇ ਟਾਈਮ ਆਉਂਦੇ ਹੁੰਦੇ ਨੇ, ਪਤਾ ਨਹੀਂ ਅੱਜ ਮਿਲਣਗੇ ਕਿ ਨਹੀਂ। ਡੈਡੀ ਕਹਿੰਦੇ ਜਦੀ ਡੈਡੀ ਦੀ ਨਿਗਾਹ ਸਾਡੇ ਤੇ ਪੈ ਗਈ
ਬਸ ਫਿਰ
ਕਈ ਵਾਰ ਅਸੀਂ ਚਾਰ ਵਜੇ ਵੀ ਜਾਂਦੇ ਹਾਂ ਮੱਥਾ ਟੇਕਣ, ਹੁਣ ਤਾਂ ਚੱਲ ਸੱਤ ਵੱਜ ਗਏ।
ਵੀ ਉਹ ਬੈਠੇ।
ਅਸੀਂ ਚਾਰ ਚਾਰ ਵਜੇ ਵੀ ਜਾਂਦੇ ਹਾਂ ਕਈ ਵਾਰੀ, ਉਦੋਂ ਵੀ ਮਿਲ ਜਾਂਦਾ ਡੈਡੀ। ਹੁਣ ਸੱਤ ਵਜੇ ਗਿਆ, ਹੁਣ ਵੀ ਮਿਲ ਗਏ। ਆਏ ਆ, ਠੀਕ ਆ। ਸੋ ਤਾਂ ਬਣਾਇਆ ਵਲੌਗ ਵੀ ਜੋ ਹੁੰਦਾ ਚੰਗੇ ਲਈ ਹੁੰਦਾ। ਅਗਰ ਪ੍ਰੀਤ ਦੇ ਹਲਕਾ ਦਰਦ ਵੀ ਹੋਇਆ ਤਾਂ ਉਹ ਇਸ ਕਰਕੇ ਹੋਇਆ ਸੀ ਕਿਉਂਕਿ ਡੈਡੀ ਨੂੰ ਮਿਲਣਾ ਸੀ,
ਕਹਿੰਦੇ ਨੇ ਕੰਡਾ ਲੱਗ ਕੇ ਕਹਿੰਦੇ ਕੋਈ ਵੱਡਾ ਸੰਕਟ ਕੱਟਿਆ ਜਾਂਦਾ ਹੁੰਦਾ, ਕੋਈ ਸੰਕਟ ਹੁੰਦਾ ਨਾ, ਕੰਡਾ ਚੁੱਭ ਕੇ ਨਿਕਲ ਜਾਂਦਾ ਹੁੰਦਾ ਸੰਕਟ। ਉਹ ਤੇਰੇ ਹੁਣ ਕਾਂਟਾ ਲੱਗਿਆ ਹੈ ਹਲਕਾ ਜਿਹਾ,
ਸਮਝਿਆ?
ਯੈਸ,
ਮਤਲਬ ਸੰਕਟ
ਕੱਟਿਆ ਗਿਆ।
ਕੱਟਿਆ ਗਿਆ।
ਕੱਟਿਆ ਗਿਆ, ਠੀਕ ਆ, ਓਕੇ।
ਠੀਕ ਹੈ,
ਓਕੇ ਦੀ ਰਿਪੋਰਟ।
ਤਾਂ ਤੁਸੀਂ ਵੀ ਸਾਰੇ ਅਗਰ ਕੁਝ ਹਲਕਾ ਜਿਹਾ ਕੁਝ ਅਗਰ ਬੈਡ ਟਾਈਮ ਆਉਂਦਾ ਜਾਂ ਫਿਰ ਕੁਝ ਗਲਤ ਹੁੰਦਾ ਤਾਂ ਇਹ ਸੋਚੋ ਵੀ ਉਹ ਹੋਇਆ ਚੰਗੇ ਲਈ ਹੋਇਆ, ਠੀਕ ਆ।
ਚੰਗੇ ਲਈ ਹੋਇਆ।
ਅਗਰ ਛੋਟੀ ਜਿਹੀ ਹੁੰਦੀ ਹੈ ਤਾਂ ਸੋਚੋ ਛੋਟੀ ਜਿਹੀ ਹੋ ਕੇ ਸਰ ਗਿਆ, ਬਾਬਾ ਜੀ ਨੇ ਬਚਾ ਲਿਆ, ਠੀਕ ਆ।
ਚੰਗ ਹਮ, ਚੰਗਾ ਚੰਗਾ ਸੋਚੋਗੇ ਤੇ ਇਹ ਕਿਹੜਾ ਆਪਣਾ ਮਾਈਂਡ ਹੈ, ਜੇ ਆਪਾਂ ਚੰਗਾ ਚੰਗਾ ਸੋਚਾਂਗੇ ਹਨਾ, ਚੰਗਾ ਚੰਗਾ ਹੀ ਹੁੰਦਾ ਜਾਂਦਾ ਫਿਰ।
ਹੂੰ
ਜੇ ਆਪਾਂ ਉਹਨੂੰ ਨੈਗੇਟਿਵ ਪਾਸੇ ਲੈ ਜਾਂਗੇ, ਉਹ ਫਿਰ ਓਕਣੇ ਹੋਣ ਲੱਗ ਜਾਂਦਾ ਹੈ।
ਹੂੰ
ਹਮੇਸ਼ਾ ਇਹ ਸੋਚੋ ਜੋ ਹੈ ਵਾਹਿਗੁਰੂ ਨੇ ਚੰਗੇ ਲਈ ਕੀਤਾ ਹੈ।
ਠੀਕ, ਮਤਲਬ ਮਤਲਬ ਕਿ ਜਿਹੜਾ ਇੰਗਲਿਸ਼ ਦਾ ਕੋਟ ਵੀ ਇੱਕ, ਥਿੰਕ ਪੋਜ਼ਿਟਿਵ ਬੀ ਪੋਜ਼ਿਟਿਵ, ਤੁਹਾਡੇ ਨਾਲ ਹੋਊਗਾ ਵੀ ਪੋਜ਼ਿਟਿਵ, ਠੀਕ ਆ।
ਹੂੰ ਯੈਸ।
ਓਕੇ,
ਤੇ ਚਲੋ ਇਹ ਛੋਟਾ ਜਿਹਾ
ਫਰੈਸ਼ ਹੋਈਏ,
ਮੈਂ ਵੀ ਸਬਜ਼ੀ ਭਾਜੀ ਬਣਾਉਣੀ।
ਇਹ ਇਹ ਮਿਨੀ ਵਲੌਗ ਸੀ, ਮਿਨੀ ਵਲੌਗ।
ਕੱਪੜੇ ਚੇਂਜ ਕਰੀਏ।
ਇਹਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਕਮੈਂਟ 'ਚ ਵੀ ਲਿਖ ਦਿਓ ਜੋ ਹੁੰਦਾ ਚੰਗੇ ਲਈ ਹੁੰਦਾ, ਠੀਕ ਆ।
Okay bye.